ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਤਸੰਗ ਜੀਓ, ਆਓ ਇਤਿਹਾਸ ਦੀ ਲੜੀ ਨੂੰ ਜੋੜਦਿਆਂ ਹੋਇਆਂ ਇਤਿਹਾਸ ਸਰਵਣ ਕਰਦੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ, ਉਹਨਾਂ ਦੇ ਬਚਪਨ ਦੀਆਂ ਸਾਖੀਆਂ, ਗੁਰੂ ਜੀ ਦੀ ਬਾਲ ਲੀਲਾ, ਗੁਰੂ ਜੀ ਬਚਪਨ ਵਿੱਚ ਕੀ ਚੋਜ ਵਰਤਾਉਂਦੇ ਰਹੇ, ਕੀ ਖੇਡਾਂ ਖੇਡਦੇ ਸਨ। ਆਓ ਸਾਰੀ ਇਤਿਹਾਸ ਦੀ ਜਾਣਕਾਰੀ ਆਪ ਤੱਕ ਪਹੁੰਚਾਈ ਜਾ ਰਹੀ ਹੈ। ਆਓ ਇਤਿਹਾਸ ਸਰਵਣ ਕਰਦੇ ਹਾਂ। ਜਦ ਗੁਰੂ ਨਾਨਕ ਦੇਵ ਜੀ ਪੰਜ ਬਰਸਾਂ ਦੇ ਹੋ ਗਏ ਤਾਂ ਬਾਲਕਾਂ ਨਾਲ ਖੇਡਣ ਲੱਗੇ। ਬਾਲਕਾਂ ਨਾਲ ਖੇਡਦੇ ਵੇਖ ਕੇ ਹਰ ਇੱਕ ਇਸਤਰੀ ਪੁਰਸ਼ ਨੂੰ ਬਹੁਤ ਪਿਆਰੇ ਲੱਗਦੇ ਸਨ, ਪਰ ਵਿੱਚੋਂ ਜਿਹੜੀ ਚੀਜ਼ ਬਾਹਰ ਖੇਡਣ ਵਾਸਤੇ ਲੈ ਜਾਂਦੇ ਸਨ, ਉਹ ਆਪਣੇ ਸਾਥੀ ਬਾਲਕਾਂ ਨੂੰ ਦੇ ਦਿੰਦੇ ਸਨ ਅਤੇ ਜੇ ਕੋਈ ਹੋਰ ਰੋਟੀ, ਕੱਪੜਾ ਜਾਂ ਪੈਸੇ ਲੈ ਜਾਂਦੇ ਤਾਂ ਉਹ ਫਕੀਰਾਂ ਤਥਾ ਗਰੀਬਾਂ ਨੂੰ ਵੰਡ ਦਿੰਦੇ ਸਨ। ਆਪ ਜੀ ਦੀਆਂ ਇਹ ਗੱਲਾਂ ਵੇਖ ਕੇ ਮਹਿਤਾ ਕਾਲੂ ਪੰਡਿਤ ਹਰਦਿਆਲ ਨੂੰ ਕਹਿੰਦਾ ਸੀ ਕਿ ਤੁਸਾਂ ਚੰਗਾ ਬਾਦਸ਼ਾਹੀ ਛਤਰ ਇਸ ਦੇ ਸਿਰ ਤੇ ਝੁਲਾਇਆ ਹੈ, ਜੋ ਘਰ ਦੀਆਂ ਚੀਜ਼ਾਂ ਵੀ ਬਾਹਰ ਲੋਕਾਂ ਨੂੰ ਦੇ ਆਉਂਦਾ ਹੈ। ਪੰਜ ਬਰਸਾਂ ਦੀ ਜਦੋਂ ਉਮਰ ਹੋਈ ਤਦੋਂ ਐਸਾ ਕੰਮ ਕਰਨ ਲੱਗੇ ਕਿ ਘਰੋਂ ਜਿਹੜੀ ਚੀਜ਼ ਹੱਥ ਆਉਂਦੀ ਉਹ ਚੁੱਕ ਕੇ ਲੈ ਜਾਂਦੇ ਤੇ ਬਾਹਰ ਜਾ ਕੇ ਗਵਾ ਆਉਂਦੇ। ਜੈਸਾ ਕਿ ਭਾਂਡੇ, ਗਹਿਣੇ, ਕੱਪੜੇ ਜੋ ਆਪਣੇ ਘਰੋਂ ਲੈ ਜਾਂਦੇ, ਉਹ ਅਤਿਥੀ ਆਦਿਕ ਗਰੀਬਾਂ ਨੂੰ ਬਾਹਰ ਜਾ ਕੇ ਦੇ ਆਉਂਦੇ। ਨਿੱਤਾ ਪ੍ਰਤ ਇਸ ਤਰ੍ਹਾਂ ਹੀ ਕਰਦੇ ਸਨ। ਇੱਕ ਦਿਨ ਜਦ ਇੱਕ ਭਾਂਡਾ ਜਿਸ ਵਿੱਚ ਮਾਤਾ ਜੀ ਨੇ ਆਪ ਜੀ ਨੂੰ ਖਾਣ ਵਾਸਤੇ ਚੂਰੀ ਕੁੱਟ ਕੇ ਦਿੱਤੀ ਸੀ, ਇੱਕ ਗਰੀਬ ਨੂੰ ਬਾਹਰ ਹੀ ਦੇ ਆਏ ਤਾਂ ਮਾਤਾ ਜੀ ਨੇ ਘਰ ਆਏ ਨੂੰ ਪੁੱਛਿਆ ਕਿ ਉਹ ਚੂਰੀ ਵਾਲਾ ਕੌਲ ਕਿੱਥੇ ਹੈ? ਜਦ ਬਾਲਕ ਗੁਰੂ ਜੀ ਨੇ ਮਾਤਾ ਜੀ ਨੂੰ ਕੋਈ ਉੱਤਰ ਨਾ ਦਿੱਤਾ ਤਾਂ ਮਾਤਾ ਜੀ ਹੱਥ ਵਿੱਚ ਸੋਟੀ ਫੜ ਕੇ ਡਰਾਉਣ ਲੱਗੀ ਕਿ ਸੱਚ ਦੱਸ ਕੌਲ ਕਿੱਥੇ ਹੈ, ਨਹੀਂ ਤਾਂ ਇਸ ਸੋਟੀ ਨਾਲ ਮਾਰਾਂਗੀ। ਤਦ ਗੁਰੂ ਜੀ ਅੱਖਾਂ ਨੀਵੀਆਂ ਪਾ ਕੇ ਅੱਥਰੂ ਕੇਰਨ ਲੱਗ ਪਏ। ਇੰਨੇ ਚਿਰ ਨੂੰ ਚਾਚਾ ਲਾਲੂ ਆ ਗਿਆ ਤੇ ਉਸਨੇ ਆਣ ਕੇ ਮਾਤਾ ਜੀ ਤੋਂ ਛੁਡਵਾ ਦਿੱਤਾ। ਮਾਤਾ ਜੀ ਨੇ ਫਿਰ ਗੁੱਸੇ ਨਾਲ ਕਿਹਾ, ਅੱਜ ਤਾਂ ਤੈਨੂੰ ਇਹਨਾਂ ਦੇ ਆਖੇ ਛੱਡ ਦਿੰਦੀ ਹਾਂ, ਜੇ ਤੂੰ ਫਿਰ ਕੋਈ ਇਸ ਤਰ੍ਹਾਂ ਦਾ ਕੰਮ ਕੋਈ ਕੀਤਾ, ਫਿਰ ਮੈਂ ਤੈਨੂੰ ਨਹੀਂ ਛੱਡਾਂਗੀ। ਇਸ ਤਰ੍ਹਾਂ ਡਰਾ ਧਮਕਾ ਕੇ ਮਾਤਾ ਤ੍ਰਿਪਤਾ ਜੀ ਦੇ ਅੰਦਰ ਮੋਹ ਆ ਗਿਆ, ਜਿਸ ਕਰਕੇ ਮਾਤਾ ਜੀ ਨੇ ਆਪ ਜੀ ਨੂੰ ਫੜ ਕੇ ਗੋਦੀ ਵਿੱਚ ਬਿਠਾ ਕੇ ਬਹੁਤ ਪਿਆਰ ਕੀਤਾ। ਮਾਤਾ ਜੀ ਗੁਰੂ ਜੀ ਦਾ ਮੂੰਹ ਪੂੰਝਦੇ ਅਤੇ ਪਿਆਰ ਕਰਕੇ ਘੁੱਟ-ਘੁੱਟ ਕੇ ਗਲ ਨਾਲ ਲਾਉਂਦੇ ਅਤੇ ਮਨ ਵਿੱਚ ਪਛਤਾਉਂਦੇ ਕਿ ਮੈਂ ਆਪਣੇ ਇੱਕੋ ਇੱਕ ਪੁੱਤਰ ਨੂੰ ਕਿਉਂ ਝਿੜਕਿਆ, ਆਪੇ ਵੱਡਾ ਹੋ ਕੇ ਸਮਝ ਜਾਏਗਾ। ਬੱਚੇ ਹਾਣ ਲਾਭ ਨਹੀਂ ਜਾਣ ਸਕਦੇ ਤੇ ਇਸ ਤਰ੍ਹਾਂ ਸੁਭਾਵਕ ਹੀ ਕਰਦੇ ਰਹਿੰਦੇ ਹਨ। ਇਸ ਦਾ ਕੀ ਦੋਸ਼ ਹੈ? ਇਸ ਤਰ੍ਹਾਂ ਪਿਆਰ ਤੇ ਵਿਚਾਰ ਕਰਕੇ ਜਦ ਮਾਤਾ ਜੀ ਨੇ ਗੋਦ ਵਿੱਚੋਂ ਛੱਡਿਆ ਤਾਂ ਗੁਰੂ ਜੀ ਫੇਰ ਬੱਚਿਆਂ ਨਾਲ ਖੇਡਣ ਲੱਗ ਪਏ। ਮਹਿਤਾ ਕਾਲੂ ਨੇ ਇਸ ਤਰ੍ਹਾਂ ਦੀਆਂ ਗੱਲਾਂ ਵੇਖ ਕੇ ਪੰਡਤ ਦੇ ਘਰ ਜਾ ਕੇ ਕਿਹਾ ਕਿ ਪੰਡਤ ਜੀ, ਤੁਸਾਂ ਚੰਗਾ ਜੋਤਿਸ਼ ਲਾਇਆ ਹੈ, ਤੁਹਾਡਾ ਕਿਹਾ ਤਾਂ ਕੁਝ ਵੀ ਸੱਚ ਨਹੀਂ ਹੋਇਆ। ਇਸ ਦੇ ਲੱਛਣਾਂ ਤੋਂ ਮੈਂ ਜਾਣ ਲਿਆ ਹੈ ਕਿ ਇਹ ਘਰ ਉਜਾੜੂ ਪੈਦਾ ਹੋਇਆ ਹੈ, ਕਿਉਂਕਿ ਜੋ ਚੀਜ਼ ਇਹ ਘਰੋਂ ਲੈ ਜਾਂਦਾ ਹੈ, ਉਹ ਬਾਹਰ ਜਾ ਕੇ ਗਵਾ ਆਉਂਦਾ ਹੈ। ਜੇਕਰ ਕੁਝ ਪੁੱਛੀਏ ਤਾਂ ਚੁੱਪ ਕਰ ਰਹਿੰਦਾ ਹੈ, ਦੱਸਦਾ ਤੇ ਬੋਲਦਾ ਕੁਝ ਨਹੀਂ। ਤੂੰ ਚੰਗੀ ਗਿਣਤੀ ਗਿਣ ਕੇ ਪੱਤਰੀ ਲਿਖੀ ਹੈ। ਮੈਂ ਸਮਝਦਾ ਹਾਂ ਕਿ ਤੂੰ ਐਵੇਂ ਮੈਨੂੰ ਖੁਸ਼ ਕਰਕੇ ਪੈਸੇ ਲੈਣ ਵਾਸਤੇ ਹੀ ਇਹ ਝੂਠ ਮੂਠ ਗੱਲਾਂ ਸੁਣਾਈਆਂ ਹਨ। ਮਹਿਤਾ ਕਾਲੂ ਦੇ ਇਹ ਉਲਾਂਭੇ ਸੁਣ ਕੇ ਪੰਡਿਤ ਹਰਦਿਆਲ ਨੇ ਕਿਹਾ ਕਿ ਮਹਿਤਾ ਜੀ, ਬਾਲਕ ਦਾ ਇੱਕ ਲੱਛਣ ਜਿਹੜਾ ਮੈਂ ਇਸ ਵਿੱਚ ਪਹਿਲਾਂ ਵੇਖਿਆ ਸੀ, ਤੈਨੂੰ ਦੱਸਿਆ ਨਹੀਂ ਕਿ ਤੇਰੇ ਮਨ ਦੀ ਖੁਸ਼ੀ ਨਾ ਮਾਰੀ ਜਾਵੇ, ਉਹ ਇਹ ਹੈ ਕਿ ਇਸ ਦੇ ਜਿਤਨੇ ਸੰਬੰਧੀ ਹਨ, ਉਹ ਇਸ ਦੀ ਮਹਿਮਾ ਨਹੀਂ ਜਾਣ ਸਕਣਗੇ। ਹੋਰ ਲੋਕ ਭਾਵੇਂ ਇਸ ਤੋਂ ਬਹੁਤ ਲਾਭ ਉਠਾਉਣਗੇ। ਜਦ ਇਹ ਬਾਲਕ ਜਵਾਨ ਹੋਵੇਗਾ ਤਾਂ ਇਸ ਦਾ ਤੇਜ ਪ੍ਰਤਾਪ ਬਹੁਤ ਵਧੇਗਾ। ਇਸ ਨੂੰ ਪੀਰ ਫਕੀਰ ਸਾਰੇ ਮੰਨਣਗੇ। ਉਹ ਪੁਰਸ਼ ਧੰਨਤਾ ਯੋਗ ਹੋਣਗੇ ਜਿਹੜੇ ਇਸ ਨੂੰ ਮਨ ਕਰਕੇ ਮੰਨਣਗੇ। ਇਸ ਕਰਕੇ ਮਹਿਤਾ ਜੀ, ਤੁਸੀਂ ਧਨ ਦੀ ਪ੍ਰੀਤੀ ਨਾ ਕਰੋ, ਇਹ ਝੂਠੀ ਹੈ। ਆਪਣੇ ਇਸ ਪੁੱਤਰ ਉੱਤੇ ਮਨ ਕਰਕੇ ਸ਼ਰਧਾ ਧਾਰਨ ਕਰੋ। ਇਹ ਪ੍ਰਮਾਤਮਾ ਦਾ ਰੂਪ ਹੈ ਜੋ ਜੜ ਚੇਤਨ ਸ੍ਰਿਸ਼ਟੀ ਦਾ ਮੁੱਢ ਹੈ। ਪੰਡਿਤ ਪਾਸੋਂ ਇਹ ਗੱਲਾਂ ਸੁਣ ਕੇ ਬਾਬਾ ਕਾਲੂ ਮਨ ਹੀ ਮਨ ਵਿੱਚ ਪੰਡਿਤ ਨੂੰ ਬੁਰਾ ਭਲਾ ਕਹਿੰਦਾ ਹੋਇਆ ਘਰ ਮੁੜਿਆ ਤੇ ਆਪ ਕਾਰ ਵਿਹਾਰ ਵਿੱਚ ਲੱਗ ਗਿਆ। ਉਸ ਰਾਤ ਹੀ ਜਦ ਮਾਤਾ ਤ੍ਰਿਪਤਾ ਜੀ ਬਾਲਕ ਨੂੰ ਨਾਲ ਲੈ ਕੇ ਆਪਣੇ ਸੁੰਦਰ ਪਲੰਘ ਉੱਤੇ ਸੁੱਤੇ ਤਾਂ ਮਾਤਾ ਜੀ ਨੂੰ ਸਵਾ ਪਹਿਰ ਰਾਤ ਰਹਿੰਦੀ ਇੱਕ ਸੁਪਨਾ ਆਇਆ।
ਮਾਤਾ ਜੀ ਨੇ ਵੇਖਿਆ ਕਿ ਬਹੁਤ ਦੇਵਤੇ ਇਕੱਠੇ ਹੋ ਕੇ ਬਾਲਕ ਗੁਰੂ ਜੀ ਦੇ ਦਰਸ਼ਨ ਕਰਨ ਆਏ ਹਨ ਅਤੇ ਦਰਸ਼ਨ ਕਰਕੇ ਬੜੇ ਪ੍ਰਸੰਨ ਹੁੰਦੇ ਹਨ ਅਤੇ ਆਪ ਜੀ ਉੱਪਰ ਫੁੱਲਾਂ ਦੀ ਵਰਖਾ ਕਰ ਰਹੇ ਹਨ। ਬਾਲਕ ਗੁਰੂ ਜੀ ਇੱਕ ਸੁੰਦਰ ਹੀਰੇ ਮਾਣਕ ਜੜਤ ਉੱਚੇ ਸਿੰਘਾਸਨ ਉੱਤੇ ਬਿਰਾਜਮਾਨ ਹਨ ਅਤੇ ਦੇਵਤੇ ਹੱਥ ਜੋੜ ਕੇ ਨਮਸਕਾਰਾਂ ਕਰਦੇ ਅਤੇ ਉਸ ਦੀ ਉਸਤਤ ਕਰਦੇ ਹਨ ਕਿ ਹੇ ਪੂਜ ਮੂਰਤੀ, ਆਪ ਪਾਪੀਆਂ, ਦੰਭੀਆਂ ਤੇ ਦੁਸ਼ਟਾਂ ਨੂੰ ਨਾਸ਼ ਕਰਨ ਵਾਲੇ ਹੋ। ਜਗਤ ਵਿੱਚ ਭਗਤੀ ਪ੍ਰਗਟ ਕਰਨ ਵਾਸਤੇ ਬੇਦੀ ਕੁਲ ਵਿੱਚ ਪ੍ਰਗਟ ਹੋਏ ਹੋ। ਕਲਯੁਗ ਵਿੱਚ ਪਵਿੱਤਰ ਸੱਚ ਦਾ ਰਸਤਾ ਦੱਸਣ ਅਤੇ ਜਗਤ ਦੇ ਉਧਾਰ ਵਾਸਤੇ ਸਤ ਸੰਗਤ ਦਾ ਰਾਹ ਦੇਣ ਲਈ ਨਾਮ ਜਪਾਵਣ ਅਤੇ ਚਰਨ ਕਮਲਾਂ ਨਾਲ ਧਿਆਨ ਧਾਰਨ ਵਾਸਤੇ ਬੁਰਿਆਈਆਂ ਨੂੰ ਦੂਰ ਕਰਨ ਅਤੇ ਆਪਣੇ ਚਰਨਾਂ ਦਾ ਆਸਰਾ ਦੇਣ ਵਾਸਤੇ ਸੰਸਾਰ ਵਿੱਚ ਆਏ ਹੋ। ਇਸ ਤਰ੍ਹਾਂ ਦੀਆਂ ਉਸਤਤੀਆਂ ਕਰਕੇ ਅਤੇ ਬਾਰੰਬਾਰ ਨਮਸਕਾਰਾਂ ਕਰਕੇ ਦੇਵਤੇ ਆਪਣੇ ਦੇਵਲੋਕ ਨੂੰ ਚਲੇ ਗਏ। ਸੁਪਨੇ ਵਿੱਚ ਇਹ ਕੌਤਕ ਦੇਖ ਕੇ ਮਾਤਾ ਤ੍ਰਿਪਤਾ ਜੀ ਬਹੁਤ ਅਚਰਜ ਹੋਈ ਅਤੇ ਘਬਰਾ ਕੇ ਬਾਲਕ ਗੁਰੂ ਜੀ ਦੇ ਸਰੀਰ ਉੱਪਰ ਹੱਥ ਫੇਰ ਕੇ ਵੇਖਣ ਲੱਗੀ ਕਿ ਮੇਰੇ ਨਾਲ ਹੀ ਸੁੱਤੇ ਹੋਏ ਹਨ ਕਿ ਸੱਚਮੁੱਚ ਹੀ ਕਿਸੇ ਸੋਨੇ ਦੇ ਸਿੰਘਾਸਨ ਤੇ ਬਿਰਾਜੇ ਹਨ। ਮਾਤਾ ਜੀ ਨੂੰ ਗੁਰੂ ਸਾਹਿਬ ਜੀ ਦੇ ਅੰਗ ਅੰਗ ਵਿੱਚੋਂ ਚੰਦਨ ਅਤਰ ਦੀ ਸੁਗੰਧੀ ਆਉਣ ਲੱਗੀ। ਮਾਤਾ ਜੀ ਭਰਮ ਵਿੱਚ ਪੈ ਗਏ ਕਿ ਇਹ ਸੁਪਨਾ ਹੈ ਜਾਂ ਸੱਚਮੁੱਚ ਸੀ। ਮਾਤਾ ਜੀ ਕੋਈ ਗੱਲ ਨਿਸ਼ਚੈ ਨਾ ਕਰ ਸਕੇ ਤੇ ਇਸ ਵਿਚਾਰ ਵਿੱਚ ਹੀ ਦਿਨ ਚੜ੍ਹ ਪਿਆ। ਮਾਤਾ ਜੀ ਦੇ ਇਸ ਭਰਮ ਤੇ ਚਿੰਤਾ ਨੂੰ ਦੂਰ ਕਰਨ ਵਾਸਤੇ ਗੁਰੂ ਜੀ ਜਾਗ ਪਏ ਅਤੇ ਕਿਹਾ ਕਿ ਮਾਤਾ ਜੀ, ਮੈਨੂੰ ਭੁੱਖ ਲੱਗੀ ਹੈ, ਕੁਝ ਭੋਜਨ ਦਿਓ। ਪੁੱਤਰ ਦੀ ਇਹ ਭੁੱਖ ਦੀ ਗੱਲ ਸੁਣ ਕੇ ਮਾਤਾ ਜੀ ਪੁੱਤਰ ਪਿਆਰ ਵਿੱਚ ਰਾਤ ਦੀ ਸਾਰੀ ਕਹਾਣੀ ਭੁੱਲ ਗਏ ਅਤੇ ਬੜੇ ਪਿਆਰ ਨਾਲ ਦਹੀਂ ਨਾਲ ਰੋਟੀ ਲਿਆ ਕੇ ਆਪ ਜੀ ਨੂੰ ਖਾਣ ਵਾਸਤੇ ਦਿੱਤੀ। ਗੁਰੂ ਜੀ ਦਹੀਂ ਰੋਟੀ ਛਕ ਕੇ ਬਾਲਕਾਂ ਨਾਲ ਖੇਡਣ ਬਾਹਰ ਚਲੇ ਗਏ। ਗੁਰੂ ਜੀ ਜਦ ਖੇਡਦੇ ਹਨ, ਭੱਜਦੇ ਦੌੜਦੇ ਹਨ ਤਾਂ ਆਪ ਜੀ ਦੇ ਪੈਰਾਂ ਦੀਆਂ ਘੁੰਗਰੀਆਂ ਅਤੇ ਲੱਕ ਦੀ ਤੜਾਗੀ ਦੇ ਬੋਰ ਛਣ-ਛਣ ਕਰਕੇ ਬੜੀ ਸ਼ੋਭਾ ਦਿੰਦੇ ਹਨ। ਜਦ ਗੁਰੂ ਜੀ ਖੇਡ ਕੇ ਘਰ ਆਉਂਦੇ ਹਨ ਤਾਂ ਆਪ ਜੀ ਨਾਲ ਦੂਜੇ ਬਾਲਕ ਵੀ ਆ ਜਾਂਦੇ ਹਨ। ਆਪ ਜੀ ਨਾਲ ਬਾਲਕ ਬੜਾ ਪ੍ਰੇਮ ਕਰਦੇ ਹਨ ਤੇ ਆਪ ਜੀ ਨੂੰ ਛੱਡ ਕੇ ਆਪਣੇ ਘਰ ਨਹੀਂ ਜਾਣਾ ਚਾਹੁੰਦੇ।
ਦਿਨ ਪ੍ਰਤ ਇਸ ਤਰ੍ਹਾਂ ਹੀ ਸੁਖ ਆਨੰਦ ਨਾਲ ਖੇਡਦੇ ਹਨ ਅਤੇ ਵੇਖਣ ਵਾਲੇ ਇਹਨਾਂ ਦੇ ਰੰਗ ਢੰਗ ਵੇਖ ਕੇ ਪ੍ਰਸੰਨ ਹੁੰਦੇ ਹਨ। ਸਾਖੀ ਸਰਵਣ ਕਰਵਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਤੁਹਾਡੇ ਆਪਣੇ ਚੈਨਲ Khalshistory History channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਅਤੇ ਹੋਰ ਜਾਣਕਾਰੀ, ਇਤਿਹਾਸ, ਗੁਰੂ ਦੀਆਂ ਸਾਖੀਆਂ, ਗੁਰੂ ਦੀਆਂ ਜੀਵਨੀਆਂ, ਗੁਰੂ ਦੀ ਸ਼ਹੀਦੀ ਦਿਹਾੜੇ, ਉਹਨਾਂ ਦੇ ਸੰਬੰਧਿਤ ਸਾਖੀਆਂ ਆਪ ਜੀ ਤੱਕ ਇਸ ਚੈਨਲ ਰਾਹੀਂ ਪਹੁੰਚਾਈਆਂ ਜਾਣਗੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।